Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਮੱਧ ਪੂਰਬ ਦੇ ਵਿੱਚ ਪਿਛਲੇ 14 ਮਹੀਨਿਆਂ ਤੋਂ ਚੱਲ ਰਹੀ ਜੰਗ ਇੱਕ ਐਸੇ ਪੜਾਅ ਤੇ ਪਹੁੰਚ ਗਈ ਹੈ ਜਿੱਥੇ ਕਿ ਨਵੀਂ ਦਿਸ਼ਾ ਜਿਹੜੀ ਹੈ ਉਹ ਬਣ ਰਹੀ ਹੈ। ਭਾਵੇਂ ਕਿ ਪਹਿਲੇ ਦੌਰ ਦੇ ਵਿੱਚ ਜਿਹੜੀ ਹੈ ਇਸਰਾਈਲ ਨੇ ਗਾਜ਼ਾ ਪੱਟੀ ਦੇ ਵਿੱਚ, ਵੈਸਟ ਬੈਂਕ ਦੇ ਵਿੱਚ ਤੇ ਹਿਜ਼ਬੁੱਲਾ ਨਾਲ ਤੇ ਹੂਤੀ ਨਾਲ ਜਿਸ ਤਰ੍ਹਾਂ ਦੀ ਲੜਾਈ ਉਹਨਾਂ ਦੀ ਚੱਲੀ ਸੀ, ਉਸ ਤੋਂ ਬਾਅਦ ਜਿਸ ਢੰਗ ਨਾਲ ਇਸਰਾਈਲ ਨੇ ਈਰਾਨ ਤੇ ਹਮਲਾ ਕੀਤਾ, ਈਰਾਨ ਨੇ ਇਸਰਾਈਲ ਤੇ ਕੀਤਾ, ਫਿਰ ਇਸਰਾਈਲ ਨੇ ਕੀਤਾ ਔਰ ਈਰਾਨ ਹੁਣ ਅਗਲੇ ਹਮਲੇ ਦੀ ਵਾਰਨਿੰਗ ਦਿੱਤੀ ਹੋਈ ਹੈ, ਪਰ ਅਜੇ ਕੋਈ ਹਮਲਾ ਨਹੀਂ ਕੀਤਾ ਗਿਆ। ਪਰ ਹੂਤੀ ਵੱਲੋਂ ਲਾਲ ਸਾਗਰ ਦੇ ਵਿੱਚ, ਹਿਜ਼ਬੁੱਲਾ ਵੱਲੋਂ ਉੱਤਰੀ ਇਸਰਾਈਲ ਦੇ ਵਿੱਚ ਤੇ ਗਾਜ਼ਾ ਦੇ ਵਿੱਚ ਇਸਰਾਈਲ ਵੱਲੋਂ ਜਿਹੜੇ ਹਮਲੇ ਆ ਉਹ ਲਗਾਤਾਰ ਜਾਰੀ ਹੈ। ਆਮ ਲੋਕ, ਬੱਚੇ, ਔਰਤਾਂ ਉਹ ਮਰ ਰਹੇ ਆ, ਹਸਪਤਾਲਾਂ ਤੇ ਹਮਲੇ ਜਾਰੀ ਹੈ ਤੇ ਕੋਸ਼ਿਸ਼ ਹੈ ਇਸਰਾਈਲ ਦੀ ਕਿ ਕੋਈ ਵੀ ਕਿਸੇ ਸਮਝੌਤੇ ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਕਿ ਉਹ ਗਾਜ਼ਾ ਉੱਤੇ ਪੂਰੀ ਤਰ੍ਹਾਂ ਕਾਬਜ਼ ਹੋ ਜਾਵੇ। ਉੱਥੇ ਉਸਨੇ ਜਿਹੜੀਆਂ ਬਿਲਡਿੰਗਾਂ ਢਹਿ ਚੁੱਕੀਆਂ ਉਹਨਾਂ ਦੀ ਉਸਾਰੀ ਲਈ ਵੀ ਕਈ ਠੇਕੇ ਦਿੱਤੇ ਆ। ਸੋ ਇਹ ਸਾਰੀ ਸਥਿਤੀ ਦੇ ਵਿੱਚ ਇੱਕ ਜਿਹੜੀ ਨਵੀਂ ਗੱਲ ਉੱਭਰ ਕੇ ਸਾਹਮਣੇ ਆਈ ਹੈ, ਉਹਦੇ ਵਿੱਚ ਲੈਬਨਾਨ, ਹਿਜ਼ਬੁੱਲਾ ਤੇ ਇਸਰਾਈਲ ਦੇ ਵਿੱਚ ਜਿਹੜੀ america ਦੀ ਵਿਚੋਲਗੀ ਦੇ ਨਾਲ, america ਦੇ ਦਬਾਅ ਦੇ ਨਾਲ ਜੰਗਬੰਦੀ ਹੋਈ ਹੈ, ਜਿਸ ਨੂੰ ਅਸੀਂ ਗੋਲੀਬੰਦੀ ਕਹਿੰਦੇ ਹਾਂ, ਤਾਂ ਉਸ ਦੇ ਵਿੱਚ ਜਿਹੜੀ ਹੈ ਉਹ ਲਾਗੂ ਵੀ ਹੋ ਗਈ ਹੈ ਤੇ ਉਸ ਦਾ ਹੁਣ ਇਸ ਲੜਾਈ ਦੇ ਉੱਤੇ ਕੀ ਅਸਰ ਪਏਗਾ, ਮੱਧ ਪੂਰਬ 'ਚ ਕੀ ਅਸਰ ਪਏਗਾ, ਸਾਰਾ ਇਸ ਨੂੰ ਦੇਖਣਾ ਹੋਏਗਾ। ਕਿਉਂਕਿ ਜਿਸ ਢੰਗ ਨਾਲ ਈਰਾਨ ਤੇ ਸਾਊਦੀ ਅਰਬ ਇਕੱਠੇ ਹੋ ਕੇ ਉੱਥੇ ਚਾਹੁੰਦੇ ਹੈ ਕਿ ਅਰਬ ਦੇ ਵਿੱਚ ਸ਼ਾਂਤੀ ਹੋਵੇ ਔਰ ਬਕਾਇਦਾ ਜਿਹੜੀਆਂ ਜਿਹਾਦੀ ਫੋਰਸਸ ਹੈ ਜਾਂ ਰਜਿਸਟੈਂਸ ਫੋਰਸਸ ਹੈ ਉਹਨਾਂ ਦੇ ਜਿਸ ਢੰਗ ਦੇ ਇਸਰਾਈਲ ਤੇ ਹਮਲੇ ਔਰ ਇਸਰਾਈਲ 'ਚ ਤਬਾਹੀ ਹੋਈ ਹੈ, ਇਸਰਾਈਲ ਦੀ ਕੀ ਹਾਲਤ ਹੈ, ਇਹ ਸਾਰੇ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਕੈਨੇਡਾ ਦੇ ਉੱਘੇ ਵਕੀਲ, ਰਾਜਸੀ ਵਿਸ਼ਲੇਸ਼ਕ ਤੇ ਵਾਤਾਵਰਨ ਪ੍ਰੇਮੀ HARMINDER DHILLON ਜੀ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਮਿਡਲ ਈਸਟ ਤੇ ਖਾਸ ਤੌਰ ਤੇ ਨਜ਼ਰ ਰੱਖਦੇ ਆ, ਜਦੋਂ ਦੇ ਖਾਸ ਕਰਕੇ 14 ਮਹੀਨੇ ਤੋਂ ਉੱਥੇ ਜੰਗ ਲੱਗੀ ਹੈ। ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹਨਾਂ ਦੀ ਜਿਹੜੀ ਮੌਜੂਦਾ ਹੁਣ ਸਥਿਤੀ ਬਣੀ ਹੈਗੀ ਹੈ, ਜਿਸ ਢੰਗ ਨਾਲ ਗੋਲੀਬੰਦੀ ਹੋਈ ਹੈ ਜਾਂ ਲੈਬਨਾਨ, ਹਿਜ਼ਬੁੱਲਾ ਤੇ ਇਸਰਾਈਲ ਦੇ ਵਿਚਾਲੇ, ਉਸ ਨੂੰ ਉਹ ਕਿਸ ਤਰ੍ਹਾਂ ਦੇਖਦੇ ਆ ਤੇ ਇਸ ਦਾ ਉੱਥੋਂ ਦੀ ਜਿਹੜੀ ਲੜਾਈ ਚੱਲ ਰਹੀ ਹੈ ਉਸ ਦੇ ਉੱਤੇ ਕੀ ਅਸਰ ਪਏਗਾ, ਫਲਸਤੀਨ ਤੇ ਕੀ ਅਸਰ ਪਏਗਾ, ਕਿਉਂਕਿ ਵੱਖ-ਵੱਖ ਜਿਹੜੀਆਂ ਰਾਏ ਆ ਰਹੀਆਂ, ਕੁਝ ਦੇਸ਼ ਤਾਂ ਇਹ ਚਾਹੁੰਦੇ ਆ ਕਿ ਟੂ ਨੇਸ਼ਨਸ ਥਿਊਰੀ ਜਿਹੜੀ ਹੈ ਉਸ ਦੇ ਨਾਲ ਉੱਥੇ ਸ਼ਾਂਤੀ ਜਿਹੜੀ ਹੈ ਕਾਇਮ ਕੀਤੀ ਜਾਵੇ, ਫਲਸਤੀਨੀਆਂ ਨੂੰ ਫਲਸਤੀਨੀਆਂ ਦਾ ਦੇਸ਼ ਦਿੱਤਾ ਜਾਵੇ, ਇਸਰਾਈਲ ਆਪਣੇ ਸੀਮਾ ਵਿੱਚ ਰਹੇ। ਸੋ ਇਹ ਸਾਰੇ ਦੇ ਉੱਤੇ ਗੱਲਬਾਤ ਉਹਨਾਂ ਨਾਲ ਕਰਾਂਗੇ। ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂਜੀ ਜੰਡੂ ਜੀ, ਬਹੁਤ ਬਹੁਤ ਧੰਨਵਾਦ।
ਇਹ ਢਿੱਲੋਂ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੁਣ ਨਵਾਂ ਇੱਕ ਦਿਸ਼ਾ ਬਣੀ ਹੈ ਉੱਥੇ ਕਿ ਲੈਬਨਾਨ, ਹਿਜ਼ਬੁੱਲਾ ਤੇ ਇਸਰਾਈਲ ਵਿਚਾਲੇ ਜਿਹੜੀ ਗੋਲੀਬੰਦੀ ਜਾਂ ਜੰਗਬੰਦੀ ਤੁਸੀਂ ਕਹਿ ਸਕਦੇ ਹੋਈ ਹੈ, ਉਸ ਦਾ ਕੀ ਅਸਰ ਪਏਗਾ ਉੱਥੇ ਜਿਹੜੀ ਮੱਧ ਪੂਰਬ 'ਚ ਜਾਂ ਜਿਸ ਨੂੰ ਅਸੀਂ ਪੱਛਮੀ ਏਸ਼ੀਆ ਵੀ ਕਹਿੰਦੇ, ਉਸ ਦੇ ਵਿੱਚ ਲੜਾਈ ਦੇ ਉੱਤੇ?
ਹਾਂਜੀ, ਇਹ ਜਿਹੜਾ ਹਿਜ਼ਬੁੱਲਾ ਤੇ ਹਾਲੇ ਕੁਝ ਕੁ ਘੰਟੇ ਪਹਿਲਾਂ ਇਹਦੀ ਖਬਰ ਆਈ ਹੈ ਵੀ ਹਿਜ਼ਬੁੱਲਾ ਲੈਬਨਾਨ ਤੇ ਇਜ਼ਰਾਈਲ ਦੇ ਵਿੱਚ ਜਿਹੜੀ ਜੰਗਬੰਦੀ ਦੀ ਗੱਲਬਾਤ ਹੋਈ ਹੈ, ਉਹਦੇ ਮੁਤਾਬਕ ਹਿਜ਼ਬੁੱਲਾ ਜਿਹੜਾ ਉਹਨਾਂ ਦੇ ਹੈਵੀ ਵੈਪਨਸ ਹੈ, ਮਤਲਬ ਵੱਡੇ ਵੱਡੇ ਹਥਿਆਰ ਨੇ, ਉਹ ਇਜ਼ਰਾਈਲ ਦੇ ਬਾਰਡਰ ਤੋਂ ਘੱਟੋ ਘੱਟ 25 ਕਿਲੋਮੀਟਰ ਦੂਰ ਲੈ ਜਾਏਗਾ। ਤੇ ਇਜ਼ਰਾਈਲ ਜਿਹੜੀਆਂ ਫੌਜਾਂ ਇਸ ਵੇਲੇ ਉੱਥੇ ਲਬਨਾਨ ਦੇ ਦੱਖਣ 'ਚ ਗਈਆਂ ਹੋਈਆਂ ਨੇ, ਉਹ ਸਾਰੀਆਂ ਬਾਹਰ ਆ ਜਾਣਗੀਆਂ, ਵਾਪਸ ਇਜ਼ਰਾਈਲ ਦੇ ਵਿੱਚ ਆ ਜਾਣਗੀਆਂ। ਤੇ ਜਿਹੜੀ ਉਹ ਜਗ੍ਹਾ ਖਾਲੀ ਹੋਏਗੀ, ਉਹ 25 ਕਿਲੋਮੀਟਰ ਦੀ ਪੱਟੀ ਇਜ਼ਰਾਈਲ ਤੇ ਲਬਨਾਨ ਦੇ ਬਾਰਡਰ ਤੇ, ਉਹਦੇ ਤੇ ਪੈਟਰੋਲਿੰਗ ਕਰੇਗੀ ਜਿਹੜੀ ਲਬਨਾਨ ਦੀ ਆਰਮੀ ਹੈ, ਜਿਹੜੀ ਸਰਕਾਰੀ ਆਰਮੀ ਹੈ। ਸੋ ਇਹਦੇ ਨਾਲ ਚੰਗੀ ਗੱਲ ਹੈ ਜਾਂ ਜੰਗਬੰਦੀ ਤੇ ਚੰਗੀ ਹੁੰਦੀ ਹਮੇਸ਼ਾ, ਕਿਉਂਕਿ ਜੋ ਬਰਬਾਦੀ ਚੱਲ ਰਹੀ ਸੀ ਲਬਨਾਨ ਦੇ ਵਿੱਚ ਉਹ ਖਤਮ ਹੋ ਜਾਏਗੀ। ਤੇ ਪਰ ਇਹਦੇ ਨਾਲ ਜਿਹੜਾ ਫਲਸਤੀਨੀਆਂ ਦਾ ਜਿਹੜਾ ਗਾਜ਼ਾ ਦੇ ਵਿੱਚ ਚੱਲ ਰਿਹਾ, ਉਹਦੇ ਤੇ ਇਹਦਾ ਕੋਈ ਅਸਰ ਪਏਗਾ, ਉਹ ਮੈਨੂੰ ਬਿਲਕੁਲ ਨਹੀਂ ਲੱਗਦਾ।
ਜੀ, ਪਰ ਇਹ ਤਾਂ ਹੈ ਕਿ ਕਿਉਂਕਿ ਜਦੋਂ ਹਿਜ਼ਬੁੱਲਾ ਨੇ ਇਸਰਾਈਲ ਦੇ ਉੱਤੇ ਰਾਕਟ ਹਮਲੇ ਸ਼ੁਰੂ ਕੀਤੇ ਸੀ ਤਾਂ ਉਸ ਸਮੇਂ ਹਿਜ਼ਬੁੱਲਾ ਦਾ ਜਦੋਂ ਅਜੇ ਉਹਨਾਂ ਦਾ ਜਿਹੜਾ ਮੁਖੀ ਜਿਹੜੇ ਜਿਨ੍ਹਾਂ ਸ਼ਹੀਦ ਹੋ ਚੁੱਕੇ ਨਸਰੁੱਲਾ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਉਨੀ ਦੇਰ ਤੱਕ ਜਿਹੜਾ ਹਿਜ਼ਬੁੱਲਾ ਉਹ ਇਸਰਾਈਲ ਉੱਤੇ ਆਪਣੇ ਹਮਲੇ ਕਾਇਮ ਰੱਖੇਗਾ ਜਿੰਨੀ ਦੇਰ ਤੱਕ ਇਸਰਾਈਲ ਗਾਜ਼ਾ ਦੇ ਵਿੱਚ ਆਪਣੇ ਹਮਲੇ ਬੰਦ ਨਹੀਂ ਕਰ ਦਿੰਦਾ, ਬੰਬਾਰੀ ਬੰਦ ਨਹੀਂ ਕਰ ਦਿੰਦਾ।
ਹਾਂ, ਤੁਹਾਡੀ ਗੱਲ ਠੀਕ ਹੈ, ਪਰ ਉਹ ਉਦੋਂ ਦੀ ਗੱਲ ਸੀ। ਹੁਣ ਇਜ਼ਰਾਈਲ ਦਾ ਹੱਥ ਉੱਪਰ ਹੈ। ਨਸਰੁੱਲਾ ਨੂੰ ਉਹਨਾਂ ਨੇ ਮਾਰ ਦਿੱਤਾ, ਉਹਦੀ ਪੂਰੀ ਦੀ ਪੂਰੀ ਕਮਾਂਡ ਨੂੰ ਮਾਰ ਦਿੱਤਾ ਹੈ। ਇਨਫੈਕਟ ਤੁਹਾਨੂੰ ਯਾਦ ਹੋਣਾ ਕਿ ਜਦੋਂ ਉਹਨੇ ਮਰਿਆ, ਉੱਥੇ ਉਹਨਾਂ ਦੀ ਪੂਰੀ ਕਮਾਂਡ ਦੀ ਮੀਟਿੰਗ ਹੋ ਰਹੀ ਸੀ। ਸੋ ਹਿਜ਼ਬੁੱਲਾ ਦੇ ਤੁਸੀਂ ਕਹਿ ਸਕਦੇ ਹੋ ਕਿ ਬੜੇ ਬੁਰੇ ਹਾਲ ਨੇ। ਉਹ ਖਤਮ ਨਹੀਂ ਹੋਏਗਾ, ਖਤਮ ਨਹੀਂ ਹੁੰਦੀਆਂ ਕਦੀ ਵੀ ਇੱਦਾਂ ਦੀਆਂ ਗੁਰੀਲਾ ਫੋਰਸ ਜਿਹੜੀਆਂ ਹੁੰਦੀਆਂ ਨੇ। ਤੇ ਨਾਲੇ ਈਰਾਨ ਉਹਨੂੰ ਖਤਮ ਨਹੀਂ ਹੋਣ ਦੇਵੇਗਾ, ਸੀਰੀਆ ਉਹਨੂੰ ਖਤਮ ਨਹੀਂ ਹੋਣ ਦੇਵੇਗਾ। ਤੇ ਹਿਜ਼ਬੁੱਲਾ ਦੇ ਕਾਫੀ ਇਸ ਵਾਰੀ ਬੁਰੇ ਹਾਲ ਨੇ। ਉਹਨਾਂ ਦਾ ਬਹੁਤ ਜ਼ਿਆਦਾ ਜਿਹੜੇ ਹਥਿਆਰਾਂ ਦੇ ਭੰਡਾਰ ਸੀ ਉਹਨਾਂ ਨੇ ਇਕੱਠੇ ਕੀਤੇ, ਉਹ ਇਜ਼ਰਾਈਲ ਨੇ ਆਪਣੀ ਏਅਰ ਫੋਰਸ ਦੇ ਨਾਲ ਉਹਨਾਂ ਨੂੰ ਖਤਮ ਕਰ ਦਿੱਤਾ ਤੇ ਉਹਨਾਂ ਦੀ ਪੂਰੀ ਦੀ ਪੂਰੀ ਲੀਡਰਸ਼ਿਪ ਜਿਹੜੀ ਹੈ ਉਹਨੂੰ ਉਹਨਾਂ ਨੇ ਖਤਮ ਕਰ ਦਿੱਤਾ। ਸੋ ਉਹ ਜਿਹੜੀਆਂ ਉਹਨਾਂ ਦੀਆਂ ਤੁਸੀਂ ਕਹੋ ਜਿਹੜੀਆਂ ਇਹ ਵੱਡੀਆਂ ਵੱਡੀਆਂ ਡੀਂਗਾਂ ਸੀ, ਉਹ ਉਹੀ ਰਹਿ ਗਈਆਂ। ਉਹ ਅਸਲ 'ਚ ਇਜ਼ਰਾਈਲ ਨੇ ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ ਕਿ ਉਹ ਆਪਣੀਆਂ ਸਾਰੀਆਂ ਹਥਿਆਰ ਵਰਤ ਵੀ ਸਕਣ। ਇੰਨੀ ਤੇਜ਼ੀ ਨਾਲ ਤੇ ਇੰਨਾ ਵੱਡਾ ਉਹਨਾਂ ਨੇ ਹਮਲਾ ਕੀਤਾ ਸੀ। ਤੇ ਜਿਹੜਾ ਹਿਜ਼ਬੁੱਲਾ, ਇਹ ਜਿਹੜਾ ਸਮਝੌਤਾ ਹੋਇਆ ਜੰਡੂ ਜੀ, ਜਦੋਂ ਇਹਨਾਂ ਦੀ ਪਿਛਲਾ ਸਮਝੌਤਾ ਹੋਇਆ ਸੀ ਨਾ 2000 ਮੇਰੇ ਖਿਆਲ 6 ਜਾਂ 8 ਦੇ ਕਰੀਬ, ਉਦੋਂ ਵੀ ਇਹੀ ਸਮਝੌਤਾ ਹੋਇਆ ਸੀ। ਉਹਦੇ ਵਿੱਚ ਇਜ਼ਰਾਈਲ ਤਾਂ ਵਾਪਸ ਚਲਾ ਗਿਆ ਸੀ ਆਪਣੇ ਬਾਰਡਰ ਤੋਂ ਬਾਹਰ, ਪਰ ਹਿਜ਼ਬੁੱਲਾ ਨੇ ਉਸ ਸਮਝੌਤੇ ਤੇ ਅਮਲ ਨਹੀਂ ਸੀ ਕੀਤਾ। ਇਹਨੇ ਆਪਣੀਆਂ ਜਿਹੜੀਆਂ ਵੱਡੇ ਵੱਡੇ ਹਥਿਆਰ ਸੀ, ਉਹ ਫੌਜਾਂ ਆਪਣੀਆਂ, ਉਹਨਾਂ ਨੂੰ ਇਹਨਾਂ ਨੇ ਉਹ 25 ਕਿਲੋਮੀਟਰ ਦੇ ਜਿਹੜਾ ਪੱਟੀ ਸੀ ਉਹਦੇ ਚੋਂ ਬਾਹਰ ਨਹੀਂ ਸੀ ਕੱਢਿਆ। ਸੋ ਇਹ ਸਮਝੌਤਾ ਉਹੀ ਹੈ ਜੇ ਉਹ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਹੋਇਆ ਸੀ ਤੇ ਪਰ ਹਿਜ਼ਬੁੱਲਾ ਨੇ ਉਹਨੂੰ ਲਾਗੂ ਨਹੀਂ ਸੀ ਕੀਤਾ। ਤੁਸੀਂ ਇਹ ਵੀ ਕਹਿ ਸਕਦੇ ਹੋ ਜੇ ਹਿਜ਼ਬੁੱਲਾ ਇਹਨੂੰ ਲਾਗੂ ਕਰ ਦਿੰਦਾ, ਸ਼ਾਇਦ ਇਹ ਇਜ਼ਰਾਈਲ ਦਾ ਹਮਲਾ ਨਾ ਹੀ ਹੁੰਦਾ ਤੇ ਈਵਨ ਹਿਜ਼ਬੁੱਲਾ ਤੇ ਲਬਨਾਨ ਦਾ ਵੀ ਇੰਨਾ ਨੁਕਸਾਨ ਨਾ ਹੁੰਦਾ।
ਪਰ ਢਿੱਲੋਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹਨਾਂ ਦੀ ਇਸ ਤਰ੍ਹਾਂ ਕਮਾਂਡ ਜਿਹੜੀ ਮਾਰੀ ਗਈ, ਉਹਨਾਂ ਦਾ ਜਿਹੜਾ ਮੁੱਖ ਆਗੂ ਸੀ ਉਹ ਮਾਰਿਆ ਗਿਆ, ਹੋਰ ਕਮਾਂਡਰ ਮਾਰੇ ਗਏ, ਪਰ ਹਿਜ਼ਬੁੱਲਾ ਵੱਲੋਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਹਮਲੇ ਆ ਉਹ ਤਾਂ ਉਸ ਤਰ੍ਹਾਂ ਹੀ ਜਾਰੀ ਸੀ। ਉਹਨਾਂ ਹਮਲਿਆਂ 'ਚ ਤਾਂ ਕੋਈ ਫਰਕ ਨਹੀਂ ਪਿਆ। ਉਹਦੇ 'ਚ ਇਸਰਾਈਲ ਦਾ ਜਿਹੜਾ ਉੱਤਰੀ ਹਿੱਸਾ ਸੀਗਾ ਉਹ ਤਾਂ ਖਾਲੀ ਹੋ ਗਿਆ ਲਗਭਗ, ਉੱਥੋਂ ਲੋਕ ਉੱਠ ਕੇ ਚਲੇ ਗਏ, ਇੰਡਸਟਰੀ
ਨਹੀਂ, ਉਹ ਤਾਂ ਹਾਂ, ਉਹ ਟੈਂਪਰੇਰੀ ਤੌਰ ਤੇ ਗਏ ਨੇ, ਉਹਨਾਂ ਨੇ ਇਵੈਕੂਏਟ ਕੀਤਾ ਹੁੰਦਾ ਉਹਨਾਂ ਨੂੰ ਆਪਣੀਆਂ ਜਾਨੀ ਨੁਕਸਾਨ ਨੂੰ ਘਟਾਉਣ ਦੀ ਖਾਤਰ। ਉਹ ਵਾਪਸ ਆ ਜਾਣਗੇ ਜਦੋਂ ਇਹ ਜੰਗਬੰਦੀ ਹੋ ਜਾਏਗੀ। ਦੇਖੋ, ਇਸ ਵੇਲੇ ਜਿਹੜਾ ਇੱਕੋ ਇੱਕ ਕੰਮ ਕਰ ਰਿਹਾ ਉਹ ਜਿਹੜੀਆਂ ਉਹਨਾਂ ਦੇ ਕੋਲ ਰਾਕਟ ਨੇ ਉਹ ਛੱਡ ਰਿਹਾ। ਰਾਕਟ ਕਿੰਨੇ ਕੁ ਨੇ ਤੁਹਾਡੇ ਕੋਲ? 5000, 10,000, 20,000 ਹੋਏਗਾ। ਉਹਦੇ ਵਿੱਚੋਂ ਬਹੁਤੇ ਇਜ਼ਰਾਈਲ ਨੇ ਤਬਾਹ ਕਰ ਦਿੱਤੇ। ਬਹੁਤੇ ਜਿਹੜੇ ਰਾਕਟ ਨੇ ਉਹਨਾਂ ਦੇ ਬੜੀ ਦੂਰ ਮਾਰ ਨਹੀਂ ਕਰਦੇ, ਕੁਝ ਨੇ ਜਿਹੜੇ ਮਾਰ ਕਰਦੇ ਨੇ, ਪਰ ਉਹਨਾਂ ਨੂੰ ਜਿਹੜੀ ਇਜ਼ਰਾਈਲ ਦਾ ਡਿਫੈਂਸ ਸਿਸਟਮ ਹੈ ਬਹੁਤ ਵੱਡੀ ਪੱਧਰ ਤੱਕ ਰੋਕ ਲੈਂਦਾ। ਹੁਣ ਤੱਕ ਵੀ ਤੁਸੀਂ ਖੁਦ ਹੀ ਵੇਖ ਲਓ, ਮੇਰੇ ਖਿਆਲ ਇਜ਼ਰਾਈਲ ਦੇ ਵਿੱਚ ਰਾਕਟਾਂ ਦੇ ਨਾਲ ਮੇਰੇ ਖਿਆਲ ਵੀ ਸ਼ਾਇਦ 10 ਤੋਂ ਵੱਧ ਵੀ ਮੌਤਾਂ ਨਹੀਂ ਹੋਈਆਂ। ਇਹ ਚੰਗੀ ਗੱਲ ਹੈ ਨਹੀਂ ਹੋਈਆਂ, ਪਰ ਮੈਂ ਤੁਹਾਨੂੰ ਦੱਸ ਰਿਹਾ। ਤੇ ਇਜ਼ਰਾਈਲ ਦੀ ਆਰਮੀ ਤੇ ਹਿਜ਼ਬੁੱਲਾ ਦੇ ਵਿੱਚ ਹਿਜ਼ਬੁੱਲਾ ਦਾ ਹੱਥ ਜਿੱਥੇ ਹੁੰਦਾ, ਜਦੋਂ ਉਹ ਇਜ਼ਰਾਈਲ ਦੀ ਫੌਜ ਦੇ ਨਾਲ ਉਹ ਲੜਾਈ ਕਰਦੇ ਆ ਉਹਨਾਂ ਦੇ ਗੁਰਿੱਲੇ, ਉੱਥੇ ਇਜ਼ਰਾਈਲ ਨੂੰ ਜ਼ਿਆਦਾ ਨੁਕਸਾਨ ਹੁੰਦਾ, ਜਦੋਂ ਉੱਥੇ ਇਜ਼ਰਾਈਲ ਦੇ ਫੌਜੀ ਜ਼ਿਆਦਾ ਮਰਦੇ ਨੇ। ਤੇ ਇਸ ਲਈ ਇਹਦੇ ਵਿੱਚ ਜਿਹੜੇ ਉਹਨਾਂ ਕੋਲ ਹਥਿਆਰ ਨੇ ਹਿਜ਼ਬੁੱਲਾ ਦੇ ਕੋਲ, ਇਜ਼ਰਾਈਲ ਨੂੰ ਖਤਰਾ ਆ ਅਸਲ 'ਚ ਕਿ ਉਹ ਉਹਨਾਂ ਦੇ ਕੋਲ ਮਿਸਾਈਲ ਬਣਾਉਣ ਦੀ ਟੈਕਨੋਲੋਜੀ ਈਰਾਨ ਦੇ ਚੁੱਕਾ ਤੇ ਉਹ ਬਣਾਉਣਗੇ। ਜੇ ਉਹ ਬਣਾਉਣਗੇ ਤਾਂ ਉਹ, ਕਿਉਂਕਿ ਈਰਾਨ ਤੋਂ ਤਾਂ ਇਜ਼ਰਾਈਲ ਦੂਰ ਪੈਂਦਾ, ਨਾਲੇ ਉਹਨਾਂ ਨੂੰ ਜਾਰਡਨ ਤੇ ਸੀਰੀਆ ਦੇ ਉੱਪਰ ਦੀ ਲੰਘ ਕੇ ਜਾਣਾ ਪੈਂਦਾ, ਇਰਾਕ ਦੇ ਉੱਪਰ ਦੀ, ਤੇ ਜੇ ਉਹ ਲਬਨਾਨ 'ਚ ਆ ਜਾਂਦੀ ਹੈ ਟੈਕਨੋਲੋਜੀ ਤੇ ਉਹਦਾ ਇਜ਼ਰਾਈਲ ਨੂੰ ਜ਼ਿਆਦਾ ਖਤਰਾ।
ਤੇ ਉਹਦੇ ਵਿੱਚ ਢਿੱਲੋਂ ਇਹ ਸਾਰਾ ਜੋ ਕੁਝ ਉੱਥੇ ਹੋਇਆ, ਕਿਉਂਕਿ ਜਿਸ ਤਰ੍ਹਾਂ 7 ਅਕਤੂਬਰ ਨੂੰ 2023 'ਚ ਇਹ ਸਾਰਾ ਜਿਹੜੀ ਇਸ ਦੀ ਸ਼ੁਰੂਆਤ ਹੋਈ ਸੀ, ਤਾਂ ਹੁਣ ਜਿਹੜਾ ਫਲਸਤੀਨ ਦਾ ਉੱਥੇ ਜਿਸ ਢੰਗ ਦੇ ਨਾਲ ਦੁਨੀਆ ਦੇ ਵਿੱਚ ਫਲਸਤੀਨੀਆਂ ਦੇ ਹੱਕ ਵਿੱਚ ਮੁਜ਼ਾਹਰੇ ਵੀ ਹੋਏ, UNO 'ਚ ਮਤੇ ਵੀ ਪਾਸ ਹੋਏ, ਟੂ ਨੇਸ਼ਨਸ ਥਿਊਰੀ ਦੀ ਵੀ ਗੱਲ ਹੁੰਦੀ ਹੈ, ਕਿਉਂਕਿ ਇਹ ਤਾਂ ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਇਸਰਾਈਲ ਦਾ ਉੱਥੇ 1948 ਤੋਂ ਪਹਿਲਾਂ ਕੁਝ ਨਹੀਂ ਸੀ, ਉਹ ਅਰਬਾਂ ਦੀ ਧਰਤੀ ਸੀ ਤੇ ਅਰਬਾਂ ਦੀ ਧਰਤੀ ਤੇ ਇੱਕ ਇਸਰਾਈਲ ਦੇਸ਼ ਵਸਾਉਣ ਦੀ ਜਿਹੜੀ ਬਰਤਾਨੀਆ ਵੱਲੋਂ ਜਿਹੜੀ ਕੋਸ਼ਿਸ਼ ਸੀਗੀ, ਔਰ ਉਸ ਤੋਂ ਬਾਅਦ ਇਸਰਾਈਲ ਦੇ ਜਿਹੜੇ ਜਾਇਨਿਸਟ ਲੋਕ ਸੀਗੇ ਜਾਂ ਜਾਇਨਿਸਟ ਪ੍ਰੋਜੈਕਟ ਸੀਗਾ, ਉਹਦੇ ਤਹਿਤ ਉਹ ਗ੍ਰੇਟਰ ਇਸਰਾਈਲ ਬਣਾਉਣਾ ਚਾਹੁੰਦੇ ਸੀ। ਕੀ ਹੁਣ ਗ੍ਰੇਟਰ ਇਸਰਾਈਲ ਬਣਾਉਣ ਦੀ ਜਿਹੜੀ ਮੁਹਿੰਮ ਸੀ ਉਸ ਨੂੰ ਵੀ ਠੱਲ ਪੈ ਗਈ ਤੇ ਫਲਸਤੀਨੀਆਂ ਦਾ ਕੀ ਬਣੇਗਾ ਇਸ ਸਾਰੇ ਦੌਰ ਦੇ ਵਿੱਚ?
ਮੇਰੇ ਖਿਆਲ ਉਹਨੂੰ ਠੱਲ ਨਹੀਂ ਪੈਗੀ, ਉਹਨੂੰ ਤੇਜ਼ੀ ਮਿਲੇਗੀ, ਖਾਸ ਕਰਕੇ donaldtrump ਦੀ ਜਿੱਤ ਹੋਣ ਦੇ ਨਾਲ। ਬਾਈਡਨ ਘੱਟੋ ਘੱਟ ਟੂ ਸਟੇਟ ਜਿਹੜੀ ਥਿਊਰੀ ਆ ਉਹ 'ਚ ਵਿਸ਼ਵਾਸ ਤਾਂ ਰੱਖਦਾ ਸੀ, ਭਾਵੇਂ ਉਹ 'ਤੇ ਅਮਲ ਨਹੀਂ ਸੀ ਕਰਦੇ, ਤੇ ਪਰ trump ਦਾ ਇੱਦਾਂ ਦਾ ਕੋਈ ਵਿਚਾਰ ਨਹੀਂ। ਉਹ ਕਹਿੰਦੇ ਜੀ ਇਜ਼ਰਾਈਲ ਵਾਲੇ ਜੋ ਮਰਜ਼ੀ ਕਰ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਨਾਲ। ਤੇ ਆਹ ਜਿਹੜਾ ਨਵਾਂ ਡਿਫੈਂਸ ਮਿਨਿਸਟਰ ਆਇਆ ਇਜ਼ਰਾਈਲ ਦਾ, ਉਹਨੇ ਵੀ ਕਿਹਾ ਵੀ ਜਿਹੜੀ ਉੱਥੇ 4 ਮਿਲੀਅਨ ਦੇ ਕਰੀਬ ਫਲਸਤੀਨੀਆਂ ਦੀ ਪਾਪੂਲੇਸ਼ਨ ਹੈ, ਹੁਣ ਅਸੀਂ 2 ਸਾਲਾਂ ਦੇ ਵਿੱਚ ਕਾਫੀ ਇਹ ਪਤਲੀ ਕਰ ਦੇਵਾਂਗੇ। ਉਹਦਾ ਮਤਲਬ ਪਤਲੀ ਕਰਨ ਦਾ ਬਹੁਤੇ 40-50 ਹਜ਼ਾਰ ਮਰ ਚੁੱਕੇ ਨੇ, ਬਾਕੀ ਬਹੁਤ ਲੋਕ ਜਿਹੜੇ ਜ਼ਿਆਦਾ ਮਰਨੇ ਨੇ, ਇਹ ਤੋਂ 10 ਗੁਣਾ ਕਹਿ ਲਓ ਤੁਸੀਂ ਜਾਂ 100 ਗੁਣਾ, ਉਹ ਮਰਦੇ ਨੇ ਜਦੋਂ ਉੱਥੇ ਬਿਮਾਰੀ ਫੈਲੇਗੀ। ਹੁਣ ਉੱਥੇ ਕੋਈ ਹਸਪੀਟਲ ਨਹੀਂ, ਕੋਈ ਪੀਣ ਵਾਲਾ ਪਾਣੀ ਨਹੀਂ, ਉੱਥੇ ਗੰਦਗੀ ਹੈ। ਇਨਫੈਕਟ ਉੱਥੇ ਅਵਾਰਾ ਕੁੱਤੇ ਲਾਸ਼ਾਂ ਖਿੱਚੀ ਫਿਰਦੇ ਨੇ, ਹੈ ਨਾ। ਉੱਥੇ ਬੱਚੇ ਪਏ ਨੇ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਆ, ਉਹ ਅੱਧੇ ਮਰੇ ਬੱਚੇ ਤੁਰੇ ਫਿਰਦੇ ਨੇ। ਸੋ ਜਦੋਂ ਉਹ ਹੌਲੀ ਹੌਲੀ ਉਹਨਾਂ ਦੀ ਮਰੇਗੀ, ਸੋ ਪੈਲਸਤੀਨੀਆਂ ਲਈ ਮੇਰੇ ਖਿਆਲ ਸ਼ਾਇਦ ਇਹ 48 ਤੋਂ ਬਾਅਦ ਇੰਨਾ ਕੋਈ ਡਾਰਕ ਮੂਮੈਂਟ ਨਹੀਂ ਆਇਆ ਜਿੰਨਾ ਹੁਣ ਹੈ। ਤੇ ਇਹਨੂੰ ਜੇ ਕੋਈ ਪੈਲਸਤੀਨੀਆਂ ਦੇ ਲਈ ਬਚਾਅ ਕਰ ਸਕਦਾ ਤਾਂ ਉਹ ਸਿਰਫ ਸਾਊਦੀ ਅਰਬ ਹੈ, ਕਿਉਂਕਿ ਸਾਊਦੀ ਅਰਬ ਨੇ ਹਾਲੇ ਇਜ਼ਰਾਈਲ ਦੇ ਨਾਲ ਸਮਝੌਤਾ ਨਹੀਂ ਕੀਤਾ ਤੇ ਇਜ਼ਰਾਈਲ ਬੜੀ ਤੇਜ਼ੀ ਨਾਲ ਕਰਨਾ ਚਾਹੁੰਦਾ। ਤੇ ਜੇ ਸਾਊਦੀ ਅਰਬ ਵਾਲੇ ਸ਼ਰਤ ਰੱਖਦੇ ਵੀ ਅਸੀਂ ਓਨਾ ਚਿਰ ਸਮਝੌਤਾ ਨਹੀਂ ਕਰਾਂਗੇ ਜਿੰਨਾ ਚਿਰ ਉਹਨਾਂ ਦੀ ਅਲੱਗ ਸਟੇਟ ਨਹੀਂ ਬਣਦੀ, ਤਾਂ ਮੇਰੇ ਖਿਆਲ ਪੈਲਸਤੀਨ ਦੇ ਆਉਣ ਵਾਲੇ ਸਾਲਾਂ ਵਿੱਚ ਘੱਟੋ ਘੱਟ ਜਦੋਂ ਤੱਕ donaldtrump ਹੈ 4 ਸਾਲ ਦੇ ਵਿੱਚ, ਮੈਨੂੰ ਖਾਸਾ ਖਦਸ਼ਾ ਹੈ ਵੀ ਉਹਨਾਂ ਦਾ ਨੁਕਸਾਨ ਬਹੁਤ ਹੋਏਗਾ ਤੇ ਉਹਨਾਂ ਦੇ ਬਹੁਤ ਜ਼ਿਆਦਾ ਹੋਰ ਬੰਦੇ ਮਾਰੇ ਜਾਣਗੇ। ਤੇ ਮੈਨੂੰ ਤਾਂ ਇਹ ਵੀ ਲੱਗਦਾ ਵੀ ਸ਼ਾਇਦ ਉਹਦੇ ਵਿੱਚੋਂ ਬਹੁਤ ਵੱਡਾ ਚੋਖਾ ਹਿੱਸਾ ਜਿਹੜਾ ਗਾਜ਼ਾ ਦੇ ਵਿੱਚ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਜ਼ਰਾਈਲ ਵਾਲੇ ਮਿਲਟਰੀ ਡਿਕਟੇਟਰਸ਼ਿਪ ਹੈ ਜਿਹੜੀ ਇਜਿਪਟ ਦੀ, ਜਿਹੜੀ ਕੋਈ ਕਰਪਟ ਹੈ, ਉਹਨਾਂ ਦੇ ਨਾਲ ਕੋਈ ਲੈਣ ਦੇਣ ਕਰਕੇ ਉਹਨਾਂ ਚੋਂ ਚੋਖਾ ਹਿੱਸਾ ਸ਼ਾਇਦ ਉਹ ਇਜਿਪਟ ਵੱਲ ਵੀ ਤੱਕ ਦੇਣ।
ਤੇ ਇਹਦੇ ਵਿੱਚ ਸਾਰੇ ਸਥਿਤੀ ਦੇ ਵਿੱਚ ਬਾਕੀ ਦਾ ਜਿਹੜਾ ਈਰਾਨ ਨਾਲ ਜਿਸ ਢੰਗ ਦੀ ਸਥਿਤੀ ਬਣੀ ਹੋਈ ਹੈ, ਈਰਾਨ ਨਾਲ ਹੁਣ ਜਿਸ ਪਰਮਾਣੂ ਮਾਮਲੇ ਦੇ ਉੱਤੇ ਯੂਰਪੀਅਨ ਦੇਸ਼ ਜਿਹੜੇ ਹੈ ਜਾਂ ਯੂਰਪੀਅਨ ਦੇਸ਼ਾਂ ਦੇ ਨਾਲ ਈਰਾਨ ਗੱਲ ਕਰਨਾ ਚਾਹੁੰਦਾ, ਤਾਂ ਉਸ ਦਾ ਕਿਸ ਤਰ੍ਹਾਂ ਦਾ ਇੰਪੈਕਟ ਦੇਖਦੇ ਹੋ? ਕਿ america ਤੋਂ ਬਿਨਾਂ ਯੂਰਪ ਦੇ ਕੰਟਰੀ ਜਿਹੜੇ ਆ ਉਹਦੇ ਨਾਲ ਕੋਈ ਪਰਮਾਣੂ ਸਮਝੌਤੇ ਤੇ ਗੱਲ ਕਰਨ ਲਈ ਤਿਆਰ ਹੋ ਜਾਣਗੇ?
ਦੇਖੋ, ਯੂਰਪ ਵਾਲੇ ਤਾਂ ਹਮੇਸ਼ਾ ਹੀ ਤਿਆਰ ਰਹਿੰਦੇ ਨੇ। ਉਹਨਾਂ ਦਾ ਜਿਹੜਾ ਦੂਜੀ ਸੰਸਾਰ ਜੰਗ ਤੋਂ ਬਾਅਦ ਜਿਹੜੇ ਜੋ ਉਹਨਾਂ ਦਾ ਤਜਰਬਾ ਹੈ, ਉਹਨਾਂ ਨੂੰ ਪਤਾ ਕਿ ਜੰਗ ਤੋਂ ਬਾਅਦ ਕਿੰਨੀ ਬਰਬਾਦੀ ਹੁੰਦੀ ਹੈ। ਇਹ america ਦੇ ਵਿੱਚ donaldtrump ਹੈ, donaldtrump ਉਹਨਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰੇਗਾ। ਇਨਫੈਕਟ ਜਿਹੜਾ ਪਿਛਲਾ ਸਮਝੌਤਾ ਹੋਇਆ ਸੀ ਉਹ ਆਪਣੀ ਪਿਛਲੀ ਟਰਮ ਤੇ donaldtrump ਨੇ ਪਾੜ ਦਿੱਤਾ ਸੀ ਈਰਾਨ ਦੇ ਨਾਲ। ਤੇ ਈਰਾਨ ਥੋੜ੍ਹਾ ਡਰਿਆ ਹੋਇਆ, ਕਿਉਂਕਿ ਈਰਾਨ ਦਾ ਇੱਕ ਤਾਂ ਨਵਾਂ ਥੋੜ੍ਹਾ ਨਰਮਵਾਦੀ ਜਿਹੜਾ ਰਾਸ਼ਟਰਪਤੀ ਵੀ ਹੈ, ਤੇ ਦੂਸਰਾ ਈਰਾਨ ਦੀਆਂ ਗਿੱਦੜ ਭਪਕੀਆਂ ਬਹੁਤ ਨੇ। ਈਰਾਨ ਦੇ ਲਈ america ਦੇ ਨਾਲ ਜੂਝਣਾ ਜਾਂ ਨੇਟੋ ਦੇ ਨਾਲ ਉਹ ਸੰਭਵ ਨਹੀਂ ਹੈ। ਮਤਲਬ ਜਿਹੜਾ ਹਾਲਾਂਕਿ ਇਜ਼ਰਾਈਲ ਵੀ ਉਹਨਾਂ ਦੇ ਨਿਊਕਲੀਅਰ ਤੇ ਅਟੈਕ ਕਰਨ ਦੀ ਪਲਾਨ ਰੱਖਦਾ। ਜਿਹੜੀ ਇਜ਼ਰਾਈਲ ਦੀ ਪਹੁੰਚ ਹੈ ਈਰਾਨ ਦੇ ਅੰਦਰ, ਉਹ ਬਹੁਤ ਡੂੰਘੀ ਹੈ। ਤੁਹਾਨੂੰ ਯਾਦ ਹੈ ਕਿ ਜਿਹੜਾ ਹਮਾਸ ਦਾ ਲੀਡਰ ਇਜ਼ਰਾਈਲ ਵਾਲਿਆਂ ਨੇ ਮਾਰਿਆ ਸੀ ਤਹਿਰਾਨ, ਹਾਂ,
ਹਾਨੀਆ। ਇਸਮਾਇਲ ਹਾਨੀਆ,
ਉਹ ਉਸ ਗੈਸਟ ਹਾਊਸ ਵਿੱਚ ਠਹਿਰਿਆ ਹੋਇਆ ਸੀ ਜਿਹੜਾ ਕਿ ਉਹਨਾਂ ਦੇ republican ਗਾਰਡ ਦੀ ਜ਼ਿੰਮੇਵਾਰੀ ਹੈ, ਜਿੱਥੇ ਉਹ ਹੋਰ ਮੁਲਕਾਂ ਦੇ ਰਾਸ਼ਟਰਪਤੀ ਨੂੰ ਠਹਿਰਾਉਂਦੇ ਆ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ ਇਜ਼ਰਾਈਲ ਦੇ ਜਿਹੜੇ ਏਜੰਟ ਨੇ, ਜਸੂਸ ਨੇ, ਉਹ ਕਾਇਮ ਨੇ। ਸੋ ਈਰਾਨ ਨਹੀਂ ਲੈਣਾ ਚਾਹੁੰਦਾ ਪੰਗਾ, ਈਰਾਨ ਚਾਹੁੰਦਾ ਸਗੋਂ ਉਹਨੂੰ ਉਹਦੀ ਲੜਾਈ ਨਾ ਲੱਗੇ, ਉਹ ਹਥਿਆਰ ਵੀ ਬਣਾਉਣਾ ਚਾਹੁੰਦਾ। ਸੋ donaldtrump ਆਉਣ ਦੇ ਨਾਲ ਮੇਰੇ ਖਿਆਲ ਈਰਾਨ ਦੀ ਜਿਹੜੀ ਸਥਿਤੀ ਆ ਉਹ ਕਾਫੀ ਖਰਾਬ ਰਹੇਗੀ।
ਨਹੀਂ, ਉਹਦੇ 'ਚ ਢਿੱਲੋਂ ਜੀ, ਜਿਸ ਤਰ੍ਹਾਂ ਢੰਗ ਦੇ ਨਾਲ ਰੂਸ ਚੀਨ ਨਾਲ ਹੁਣ ਜਿਹੜੇ ਨਵੇਂ ਸਮਝੌਤੇ ਹੋਏ ਹੈ ਔਰ ਰੂਸ ਤੇ ਚੀਨ ਦੀ ਜਿਸ ਢੰਗ ਨਾਲ ਮੱਧ ਪੂਰਬ 'ਚ ਨਵੇਂ ਸਿਰੇ ਤੋਂ ਦਖਲਅੰਦਾਜ਼ੀ ਵਧੀ ਹੈ, ਤਾਂ ਉਸ ਦਾ ਵੀ ਤਾਂ ਅਸਰ ਪਏਗਾ ਈਰਾਨ ਨੂੰ, ਉਸ ਦਾ ਵੀ ਤੇ ਮਦਦ ਪ੍ਰਾਪਤ ਹੈ।
ਬਿਲਕੁਲ, ਈਰਾਨ ਨੇ
ਸਾਊਦੀ ਅਰਬ ਵੀ ਈਰਾਨ ਦੇ ਨੇੜੇ ਉਦੋਂ ਹੀ ਹੋਇਆ ਜਦੋਂ ਚਾਈਨਾ ਨੇ ਉਹਨਾਂ ਨੂੰ ਆਪਸ 'ਚ ਮਿਲਾਇਆ।
ਬਿਲਕੁਲ ਬਿਲਕੁਲ, ਚੀਨ ਤੇ ਉਹ ਕਰ ਰਿਹਾ। ਰੂਸ ਦਾ, ਚੀਨ ਦਾ ਜ਼ਿਆਦਾ ਵੱਡਾ ਹੱਥ ਹੈ ਇਹਦੇ ਵਿੱਚ। ਰੂਸ ਦੇ ਆਪਣੇ ਬਹੁਤ ਮਾੜੇ ਹਾਲ ਨੇ। ਉਹਨਾਂ ਕੋਲ ਤਾਂ ਇੱਕ ਯੂਕਰੇਨ ਦੀ ਜਿਹੜੀ ਵਾਰ ਆ ਉਹ ਨਹੀਂ ਸਾਂਭੀ ਜਾ ਰਹੀ, ਜਿਹੜੀ ਉਹਨਾਂ ਨੇ ਕਿਹਾ ਸੀ ਕਿ 3 ਹਫ਼ਤੇ ਚੱਲਣੀ ਹੈ, ਤੇ ਉਹ ਕਿੰਨੇ ਸਾਲ, 2 ਸਾਲ ਹੋ ਗਏ ਮੇਰੇ ਖਿਆਲ ਹੁਣ ਉਹਨੂੰ। ਤੇ ਇਨਫੈਕਟ ਹੁਣ ਨਾਰਥ ਕੋਰੀਆ ਤੋਂ ਉਹਨਾਂ ਨੇ 1 ਲੱਖ ਆਪਣੇ ਫੌਜੀ ਮੰਗਵਾਏ ਨੇ, ਕਿਉਂਕਿ ਰੂਸ ਦੀ ਐਡੀ ਵੱਡੀ ਫੌਜ ਉੱਥੇ ਮਾਰੀ ਜਾਂ ਜ਼ਖਮੀ ਹੋ ਚੁੱਕੀ ਆ। ਸੋ ਉਹਨਾਂ ਦੀ ਆਪਣੀ ਇਕਨੋਮੀ ਦਾ ਬਹੁਤ ਮਾੜਾ ਹਾਲ ਆ, ਪੱਛਮ ਦੀਆਂ ਜਿਹੜੀਆਂ ਉਹਨਾਂ ਨੇ ਉਹਨਾਂ ਤੇ ਬੰਦਿਸ਼ਾਂ ਲਾਈਆਂ ਨੇ। ਪਰ ਚਾਈਨਾ ਜ਼ਰੂਰ, ਚਾਈਨਾ ਦੀ ਜਿਹੜਾ ਕੰਮ ਕਰਨ ਦਾ ਤਰੀਕਾ ਬਿਲਕੁਲ ਵੱਖਰਾ, ਉਹ ਜੰਗ ਨਹੀਂ ਲੜਦੇ ਔਰ ਉਹ ਜ਼ਿਆਦਾ ਰੌਲੀ ਵੀ ਨਹੀਂ ਪਾਉਂਦੇ, ਪਰ ਉਹ ਆਪਣੇ ਜਿਹੜੇ ਇਕਨੋਮਿਕ ਹਿੱਤ ਨੇ ਉਹਨਾਂ ਨੂੰ ਹੌਲੀ ਹੌਲੀ ਵਧਾਉਂਦੇ ਰਹਿੰਦੇ ਨੇ। ਸੋ ਉਹਨਾਂ ਦੀ ਜਿਹੜੀ ਈਰਾਨ ਦੇ ਨਾਲ ਨੇੜਤਾ ਹੈ ਤੇ ਜਿਹੜੀ ਉਹਨਾਂ ਦੀ ਸਾਊਦੀ ਅਰਬ ਦੇ ਨਾਲ ਨੇੜਤਾ, ਉਹ ਆਪਣੇ ਆਪ ਨੂੰ ਸਾਊਦੀ ਅਰਬ ਤੇ ਈਰਾਨ ਦੇ ਵਿੱਚ america ਤੇ ਯੂਰਪ ਦਾ ਬਦਲ ਬਣਨਾ ਚਾਹੁੰਦੇ ਨੇ।
ਜੀ, ਤਾਂ ਢਿੱਲੋਂ ਜੀ, ਇਸ ਤੋਂ ਇਲਾਵਾ ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਇਸ ਸਾਰੀ ਸਥਿਤੀ ਦੇ ਉੱਤੇ?
ਹੋਰ ਜਿਹੜਾ ਇਹ ਗਾਜ਼ਾ ਦੇ ਵਿੱਚ ਜਿਹੜਾ ਅਟੈਕ ਹੋਇਆ ਸੀ ਪਿਛਲੇ ਸਾਲ, ਜਿਹਦੇ ਵਿੱਚ ਤਕਰੀਬਨ 1300 ਦੇ ਕਰੀਬ ਇਜ਼ਰਾਈਲੀ ਮਾਰੇ ਗਏ ਸੀ, ਜਿਹੜਾ ਕਿ ਦੂਜੀ ਸੰਸਾਰ ਜੰਗ ਤੋਂ ਬਾਅਦ ਜਿਹੜੇ ਸਿਵਲੀਅਨ ਜਿਊਜ਼ ਦਾ ਸਭ ਤੋਂ ਵੱਡਾ ਕਤਲ ਸੀ। ਇਹ ਕਿਵੇਂ ਹੋਇਆ, ਕਿਵੇਂ ਇਜ਼ਰਾਈਲ ਏਡਾ ਵੱਡੀ ਜਿਹੜੀ ਆਰਮੀ ਆ ਬਣ ਗਈ, ਇਹਦੇ ਬਾਰੇ ਥੋੜ੍ਹਾ ਵਿਚਾਰ ਕਰਨ ਦੀ ਲੋੜ ਹੈ। ਤੇ ਜਿਹੜਾ ਨੇਤਨਯਾਹੂ ਦਾ ਜਿਹੜਾ ਪ੍ਰੋਜੈਕਟ ਸੀ,
ਨਹੀਂ, ਉਹ ਹਮਲਾ ਤਾਂ ਇਸਰਾਈਲ 'ਚ ਹੋਇਆ ਸੀ ਢਿੱਲੋਂ ਜੀ, ਗਾਜ਼ਾ 'ਚ ਤੇ ਨਹੀਂ ਸੀ ਹੋਇਆ ਉਹ।
ਹਾਂ, ਜਿਹੜਾ ਗਾਜ਼ਾ ਦੇ ਵਿੱਚੋਂ ਹਮਾਸ ਨੇ ਗਾਜ਼ਾ ਵਿੱਚੋਂ ਨਿਕਲ ਕੇ ਇਜ਼ਰਾਈਲ, ਹਾਂ,
ਹਮਾਸ ਨੇ ਕੀਤਾ ਸੀ ਜਿਹੜਾ, 7 ਅਕਤੂਬਰ ਨੂੰ ਜਿਹੜਾ ਹੋਇਆ ਤੇਲ ਅਵੀਵ 'ਚ ਹੋਇਆ ਸੀ।
ਉਹਦੇ ਵਿੱਚ ਨੇਤਨਯਾਹੂ ਦੀ ਇੱਕ ਬਹੁਤ ਵੱਡੀ ਗਲਤੀ ਸੀ, ਉਹਨੂੰ ਗਲਤੀ ਕਰਤੀ। ਉਹਨੇ ਸੋਚਿਆ ਕਿ ਹਮਾਸ ਨੂੰ ਮੈਂ ਹੁਣ ਕਾਬੂ ਕਰ ਲਿਆ, ਕਿਉਂਕਿ ਹਰ ਸਾਲ ਉੱਥੋਂ 100-200 ਮਿਲੀਅਨ ਡਾਲਰ ਕਤਰ ਦਾ ਆਉਂਦਾ ਸੀ, ਜਿਹੜਾ ਕਿ ਨੇਤਨਯਾਹੂ ਦੀ ਫੌਜ ਖੁਦ ਹਮਾਸ ਤੱਕ ਪਹੁੰਚਾਉਂਦੀ ਸੀ। ਉਹ ਉਹਨਾਂ ਨੂੰ ਲੱਗਾ ਸੀ ਕਿ ਹਮਾਸ ਹੁਣ ਕਰਪਟ ਹੋ ਗਈ ਹੈ, ਸਾਡੇ ਨਾਲ ਰਲ ਗਈ ਹੈ ਤੇ ਹੁਣ ਇਹ PLO ਦੇ ਖਿਲਾਫ ਅਸੀਂ ਇਹਨੂੰ ਵਰਤਾਂਗੇ, ਕਿਉਂਕਿ PLO ਵਾਲੇ ਹਾਲੇ ਤੱਕ ਵੀ ਉਹਦੀ ਆਪਣੇ ਦੋ ਸਟੇਟ ਦੀ ਥਿਊਰੀ ਮੰਨਦੇ ਨੇ। ਸੋ ਉਹ ਬੜਾ ਗੁੰਝਲਦਾਰ ਹੈ ਕਿ ਇਜ਼ਰਾਈਲ ਜਿਹੜੀ ਇੰਨੀ ਵੱਡੀ ਤਾਕਤ ਹੈ, ਜਿਹਨਾਂ ਦੀ ਆਰਮੀ ਤੇ ਇੰਟੈਲੀਜੈਂਸ ਇੰਨੀ ਤਕੜੀ ਹੈ, ਉਦੋਂ ਐਡਾ ਵੱਡਾ ਉਹਨਾਂ ਨੇ ਕਤਲੇਆਮ ਕਿਵੇਂ ਹੋਣ ਦਿੱਤਾ। ਉਹ ਆਪਾਂ ਫਿਰ ਗੱਲ ਕਰਾਂਗੇ। ਪਰ ਜਿਹੜੀ ਮੇਨ ਗੱਲ ਹੈ ਮਿਡਲ ਈਸਟ ਦੀ, ਉਹ ਇਹੀ ਹੈ ਕਿ ਆਉਣ ਵਾਲੇ 4 ਸਾਲਾਂ ਦੇ ਵਿੱਚ ਜਿਹੜਾ ਫਲਸਤੀਨੀ ਲੋਕ ਨੇ ਉਹਨਾਂ ਦਾ ਜਿਹੜਾ ਘਾਣ ਹੋਣਾ ਹੈ, ਉਹ ਖਾਸੀ ਡਰ ਵਾਲੀ ਗੱਲ ਹੈ।
ਨਹੀਂ, ਪਰ trump ਤਾਂ ਇਹ ਕਹਿ ਰਿਹਾ ਕਿ ਉਹ ਜੰਗਾਂ ਖਤਮ ਕਰੇਗਾ।
ਹਾਂ, ਉਹ ਤਾਂ ਗੱਲਾਂ ਕਹਿਣ ਦੀਆਂ ਨੇ ਨਾ। ਉਹ ਤਾਂ ਇਹ ਵੀ ਕਹਿੰਦਾ ਕਿ ਮੈਂ ਹੁੰਦਾ ਤਾਂ ਯੂਕਰੇਨ ਤੇ ਅਸਲਾ ਨਹੀਂ ਪਾਉਣਾ। trump ਬਹੁਤ ਕਰਪਟ ਰਾਸ਼ਟਰਪਤੀ ਹੈ, ਉਹਦੇ ਲਈ ਹਰ ਕੰਮ ਦੇ ਪੈਸੇ ਦੀ ਲੋੜ ਹੈ। ਕੱਲ੍ਹ ਨੂੰ ਜਿਹੜਾ ਵੀ ਕੋਈ ਉਹਨੂੰ ਈਰਾਨ ਵਾਲੇ, ਚੀਨ ਵਾਲੇ, ਕੋਈ ਵੀ ਉਹਨੂੰ ਕਰਪਸ਼ਨ ਦੇ ਤੌਰ 'ਤੇ ਉਹਦੀਆਂ ਕੰਪਨੀਆਂ ਨੂੰ ਕੋਈ ਸਮਝੌਤਾ ਦੇ ਦੇਣਗੇ, ਠੇਕਾ ਦੇ ਦੇਣਗੇ, ਤੇ ਉਹ ਆਪਣਾ ਜਿਹੜਾ ਪੈਂਤੜਾ ਉਹ ਫਿਰ ਬਦਲ ਸਕਦਾ। ਸੋ trump ਤੇ ਹੀ ਕਿਸੇ ਵੀ ਗੱਲ ਤੇ ਵਿਸ਼ਵਾਸ ਕਰਨਾ, ਇਹਦਾ ਮਤਲਬ ਤੁਹਾਨੂੰ ਹਾਲੇ trump ਦੀ ਪੂਰੀ ਸਮਝ ਨਹੀਂ, ਉਹਦਾ ਕੋਈ ਸਟੈਂਡ ਨਹੀਂ ਹੈ। ਉਹ ਇੱਕ ਠੱਗ ਦੀ ਤਰ੍ਹਾਂ ਆ ਜਿਹੜਾ ਧਮਕੀ ਦੇਵੇਗਾ, ਜੇ ਤੁਸੀਂ ਉਹਦਾ ਇਵਜ਼ਾਨਾ ਪੇ ਕਰ ਦਿੱਤਾ, ਉਹਦੀ ਫੀਸ ਪੇ ਕਰਤੀ, ਤਾਂ ਉਹ ਚੁੱਪ ਕਰ ਜਾਏਗਾ।
ਜੀ, ਇੱਥੇ ਹੀ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ ਔਰ ਦੇਖਣ ਵਾਲੀ ਗੱਲ ਇਹ ਹੈ ਕਿ ਮੱਧ ਪੂਰਬ 'ਚ ਜਿਹੜੀ ਨਵੀਂ ਸ਼ੁਰੂਆਤ ਹੋਈ ਹੈ ਉੱਥੇ ਸ਼ਾਂਤੀ ਸਥਾਪਿਤ ਕਰਨ ਲਈ, ਉਹ ਕਿਸ ਤਰ੍ਹਾਂ ਅੱਗੇ ਵਧਦੀ ਹੈ ਤੇ ਬਾਕੀ ਦੇ ਜਿਹੜੇ ਉਸ ਧਿਰਾਂ ਉੱਥੇ ਸ਼ਾਮਲ ਆ ਉਹ ਸਾਰੀ ਲੜਾਈ ਦੇ ਵਿੱਚ, ਉਹ ਇਸ ਤੇ ਕਿਸ ਤਰ੍ਹਾਂ ਆਪਣੇ ਪ੍ਰਤੀਕਰਮ ਦਿੰਦੀਆਂ, ਇਹ ਸਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਇੱਥੇ ਹੀ ਅਸੀਂ ਆਪਣੀ ਗੱਲ ਨੂੰ ਜਿਹੜਾ ਸਮਾਪਤ ਕਰਦੇ ਹੋਏ, ਦੋਸਤ ਜਿਹੜੇ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਸ ਗੱਲਬਾਤ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਕੋਈ ਤੁਹਾਡਾ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਜੀ, ਤੁਹਾਡਾ ਬਹੁਤ ਧੰਨਵਾਦ।